Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜੀਵਨ ਦਾ ਹਰ ਪਲ waheguru ਦੀ ਬਖਸ਼ਿਸ਼ ਹੈ, ਪਰ ਜਦੋਂ ਇੱਕ ਨਵਾਂ ਜੀਵ ਧਰਤੀ 'ਤੇ ਆਉਂਦਾ ਹੈ, ਉਹ ਘੜੀ ਖਾਸ ਹੋ ਜਾਂਦੀ ਹੈ। ਇਹ ਨਾ ਕੇਵਲ ਪਰਿਵਾਰ ਲਈ, ਬਲਕਿ ਸਾਰੇ ਸੰਗਤ ਲਈ ਆਨੰਦ ਤੇ ਖੁਸ਼ੀ ਦੀ ਘੜੀ ਹੁੰਦੀ ਹੈ। ਇਹ ਸਿਰਫ਼ ਇੱਕ ਜਨਮ ਨਹੀਂ, ਬਲਕਿ ਗੁਰਸਿੱਖੀ ਜੀਵਨ ਦੀ ਸ਼ੁਰੂਆਤ ਹੈ। janam sanskar ਸਾਨੂੰ ਇਹ ਯਾਦ ਦਿਲਾਉਂਦਾ ਹੈ ਕਿ ਹਰ ਬੱਚਾ waheguru ਦੀ ਬਖਸ਼ਿਸ਼ ਹੈ, ਜਿਸ ਦੀ ਪਰਵਰਿਸ਼ ਗੁਰਮਤਿ ਅਨੁਸਾਰ ਕਰਨੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਜਦੋਂ ਨਵਜੰਮੇ ਬੱਚੇ ਦੇ ਕੰਨਾਂ ਵਿੱਚ gurbani ਦੀ ਮਿੱਠੀ ਆਵਾਜ਼ ਗੂੰਜਦੀ ਹੈ, ਤਾਂ ਉਹ ਸਿਰਫ਼ ਸ਼ਬਦ ਨਹੀਂ, ਬਲਕਿ ਆਉਣ ਵਾਲੇ ਪੂਰੇ ਜੀਵਨ ਦੀ ਦਿਸ਼ਾ ਹੁੰਦੇ ਹਨ। ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਜਨਮ ਮਾਤਰ ਲਾਹੇ ਲਈ ਨਹੀਂ, ਸੇਵਾ, ਸਿਮਰਨ ਤੇ ਪਿਆਰ ਲਈ ਹੋਇਆ ਕਰੇ। ਧੰਨ ਸੋ ਜਨਮ ਮਾਨੁਖ ਦੇਹ ਪਾਈ, ਸਫਲ ਜੀਵਨ ਗੁਰ ਸ਼ਬਦ ਕਮਾਈ। ਇਸ ਸੰਸਕਾਰ ਦੀ ਮਹੱਤਤਾ ਅਸੀਂ ਸਿਰਫ਼ ਇੱਕ ਰਸਮ ਤੱਕ ਸੀਮਿਤ ਨਹੀਂ ਰੱਖਣੀ, ਬਲਕਿ ਇਹ ਇੱਕ ਵਚਨਬੱਧਤਾ ਹੈ ਕਿ ਅਸੀਂ ਬੱਚੇ ਨੂੰ ਗੁਰਸਿੱਖੀ, ਸੱਚਾਈ ਤੇ ਪਿਆਰ ਦੇ ਰਾਹ 'ਤੇ ਚਲਾਈਏ। ਆਓ ਅੱਜ gurbani ਦੀ ਬਖਸ਼ਿਸ਼ ਹੇਠ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਨੂੰ ਸਰੋਵਰ ਦੀ ਮਿੱਠੀ ਬੂੰਦ ਵਾਂਗ ਸ਼ੁੱਧ ਤੇ ਪਵਿੱਤਰ ਬਣਾਈਏ। ਜਦੋਂ waheguru ਦੀ ਬਖਸ਼ਿਸ਼ ਹੋਵੇ, ਬੱਚਾ ਜਨਮ ਲਵੇ, ਉਸ ਵੇਲੇ ਸਭ ਤੋਂ ਪਹਿਲਾਂ ਉਸ ਨੂੰ waheguru ਗੁਰਮੰਤਰ ਸੁਣਾਉਣਾ ਚਾਹੀਦਾ ਹੈ। ਦਾਈ ਵੀ ਸਿੱਖਣੀ ਜਾਂ ਸਿੰਘਣੀ ਹੋਵੇ, ਜੋ ਕਿ ਗੁਰਸਿੱਖੀ ਦੇ ਸੰਸਕਾਰ ਬੱਚੇ ਨੂੰ ਪਾਵੇ। ਇੱਕ ਅੰਮ੍ਰਿਤਧਾਰੀ ਸਿੰਘ ਸਰਬਲੋਹ ਦਾ ਬਾਟਾ ਲੈ ਕੇ ਉਸ ਵਿੱਚ ਅੱਧੀ ਕੁ ਗਿਲਾਸੀ ਜਲ ਪਾ ਕੇ, ਪੰਜ ਕੁ ਪਤਾਸੇ ਪਾ ਕੇ, ਸਰਬਲੋਹ ਦੀ ਕਿਰਪਾਨ ਬਾਟੇ ਵਿੱਚ ਫੇਰਦਾ ਹੋਇਆ ਬੀਰ ਆਸਣ ਲਾ ਕੇ ਜਪੁਜੀ ਸਾਹਿਬ ਦਾ ਕੰਠੋਂ ਪਾਠ ਕਰੇ। ਅੰਮ੍ਰਿਤ ਤਿਆਰ ਕਰਕੇ ਬੱਚੇ ਦੇ ਮੂੰਹ ਵਿੱਚ ਪੰਜ ਬੂੰਦਾਂ ਕਿਰਪਾਨ ਦੀ ਨੋਕ ਨਾਲ ਪਾਈਆਂ ਜਾਣ। ਬਾਕੀ ਬਚਿਆ ਅੰਮ੍ਰਿਤ ਬੱਚੇ ਦੀ ਮਾਤਾ ਨੂੰ ਪਿਲਾ ਦਿੱਤਾ ਜਾਵੇ। ਇਹ ਖਾਲਸੇ ਦੀ ਗੁੜ੍ਹਤੀ ਹੈ। ਫਿਰ ਬੱਚੇ ਨੂੰ ਮਾਤਾ ਦਾ ਦੁੱਧ ਚੁੰਘਾਇਆ ਜਾਵੇ, ਜਿਸ ਕਰਕੇ ਬਾਲਕ ਸੂਰਬੀਰ, ਯੋਧਾ, ਬਲੀ, ਭਗਤ, ਦਾਨੀ, ਉੱਚੇ ਜੀਵਨ ਵਾਲਾ ਗੁਰਸਿੱਖ ਬਣੇ। ਹੋਰ ਕਿਸੇ ਬਿਰਧ ਮਾਈ ਤੋਂ ਗੁੜ ਜਾਂ ਖੰਡ ਆਦਿਕ ਦੀ ਗੁੜ੍ਹਤੀ ਦਿਵਾਉਣੀ ਸਖਤ ਮਨ੍ਹਾ ਹੈ। ਰੱਖ, ਤਵੀਤ ਜਾਂ ਟੂਣੇ ਬੱਚੇ ਦੇ ਹੱਥ ਜਾਂ ਗਲ ਵਿੱਚ ਬੰਨ੍ਹਣੇ ਮਨ੍ਹਾ ਹਨ। ਸਗੋਂ ਸਾਰੇ ਬਿਘਨਾਂ ਦਾ ਨਾਸਕ ਸਰਬਲੋਹ ਦਾ ਕੜਾ ਬੱਚੇ ਦੇ ਹੱਥ ਵਿੱਚ ਪਾ ਦੇਣਾ ਚਾਹੀਦਾ ਹੈ।
ਬੱਚੇ ਦੇ ਜਨਮ ਸਮੇਂ ਸ਼ਰਾਬ ਪੀਣੀ, ਕੁੱਕੜ, ਬੱਕਰੇ ਵੱਢਣੇ ਮਹਾਪਾਪ ਹੈ। ਬਾਅਦ ਵਿੱਚ ਦੇਗ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮ ਰੱਖਿਆ ਜਾਵੇ। ਜੇ ਹੋ ਸਕੇ ਤਾਂ ਉਸੇ ਦਿਨ ਤੋਂ ਘਰ ਵਿੱਚ ਸਹਿਜ ਪਾਠ ਆਰੰਭ ਕਰ ਦਿੱਤਾ ਜਾਵੇ। ਪਾਠ ਦਾ ਬੱਚੇ ਅਤੇ ਬੱਚੇ ਦੀ ਮਾਤਾ ਨੂੰ ਸੁਣਾ ਕੇ ਭੋਗ ਪਾਇਆ ਜਾਵੇ। ਗੁਰੂ ਕੀਆਂ ਸੰਗਤਾਂ ਨੂੰ ਗੁਰੂ ਕਾ ਲੰਗਰ ਤਿਆਰ ਕਰਕੇ ਛਕਾਇਆ ਜਾਵੇ। ਅਸੀਂ ਗੁਰੂ ਸਾਹਿਬ ਦੀ ਸੱਚੀ ਸਿੱਖਿਆ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹਾਂ। ਆਓ ਵਾਅਦਾ ਕਰੀਏ ਕਿ ਅਸੀਂ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਮਤ ਅਨੁਸਾਰ ਪਾਲਾਂਗੇ। ਇਸੇ ਲਈ ਅਸੀਂ ਅਰਦਾਸ ਕਰਦੇ ਹਾਂ, ਹੇ waheguru, ਇਹ ਬੱਚਾ ਤੇਰੇ ਨਾਮ ਦੀ ਕਮਾਈ ਕਰੇ, ਸੱਚੀ ਸਿੱਖੀ ਨਿਭਾਵੇ ਤੇ ਤੇਰੇ ਹੁਕਮ ਅਨੁਸਾਰ ਚੱਲੇ ਅਤੇ ਸੇਵਾ ਸਿਮਰਨ ਵਿੱਚ ਜੀਵਨ ਬਤੀਤ ਕਰੇ। ਸਭ ਸੰਗਤ ਨੂੰ ਅੱਜ ਦੇ ਇਸ ਪਵਿੱਤਰ ਸਮੇਂ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਹਮੇਸ਼ਾ ਆਪਣੀ ਮਿਹਰ ਬਖਸ਼ਣ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਲਾਭਕਾਰੀ ਲੱਗੀ ਹੋਵੇਗੀ। ਜੇਕਰ ਤੁਸੀਂ ਵੀ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਨ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਓ ਗੁਰੂ ਦੀ ਬਾਣੀ ਨਾਲ ਜੁੜੀਏ, ਗੁਰਮਤਿ ਅਨੁਸਾਰ ਜੀਵਨ ਬਤੀਤ ਕਰੀਏ ਅਤੇ ਸੱਚੇ ਗੁਰਸਿੱਖ ਬਣਨ ਦੀ ਕੋਸ਼ਿਸ਼ ਕਰੀਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।